ਸੋ ਅ, ਜਿਹੜੀ ਇੱਕ ਅਸੀਂ ਸਵੇਰੇ ਤੋਂ ਲੈ ਕੇ ਹੁਣ ਤੱਕ ਤਕਰੀਬਨ ਅ, ਸ਼ਾਮ ਦਾ ਸਮਾਂ ਹੋ ਚੱਲਿਆ ਹੁਣ ਦੁਪਹਿਰ ਦੇ ਬਾਅਦ, ਔਰ ਇਹ ਅ, ਜਿਹੜੇ ਸਵੇਰੇ ਸਾਢੇ ਅੱਠ ਤੋਂ ਲੈ ਕੇ ਹੁਣ ਤੱਕ ਅਸੀਂ ਗੁਰੂ ਨਾਨਕ ਮਿਸ਼ਨ ਹਸਪੀਟਲ ਤੋਂ ਇੱਕ ਵੀਡੀਓ ਸਾਂਝੀ ਕਰ ਰਹੇ ਸੀ ਆਪ ਜੀ ਤੱਕ। ਇੱਕ ਬਜ਼ੁਰਗ ਮਾਤਾ ਜਿਹੜੇ ਅ, ਆਪਣੇ ਘਰੋਂ ਭੁੱਲੇ ਹੋਏ ਸੀ ਔਰ ਉਹ ਅ, ਕਿਤੇ ਹਸਪੀਟਲਾਈਜ਼ ਹਨ, ਕਿਤੇ ਗਵਰਨਮੈਂਟ ਮੈਡੀਕਲ ਕਾਲਜ ਜਾਂ ਕਿੱਥੇ, ਉੱਥੋਂ ਉਹ ਹਸਪੀਟਲ ਤੋਂ ਨਿਕਲਦੇ ਹਨ ਕਿਸੇ ਨੂੰ ਦੱਸੇ ਬਿਨਾਂ, ਔਰ ਉਹ ਗੁਰੂ ਨਾਨਕ ਨਗਰ ਜੋ ਗੁਰਦੁਆਰਾ ਸਾਹਿਬ ਗੁਰੂ- ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਉੱਥੇ ਪਹੁੰਚਦੇ ਹਨ। ਉੱਥੇ ਦੇ ਅ, ਪ੍ਰਬੰਧਕਾਂ ਨੂੰ ਲੱਗਾ ਕਿ ਇਹਨਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਨੇ ਗੁਰੂ ਨਾਨਕ ਮਿਸ਼ਨ ਹਸਪੀਟਲ ਪਹੁੰਚਾਇਆ ਉਹਨਾਂ ਨੂੰ। ਤੇ ਉਹਦੇ ਬਾਅਦ ਜਦੋਂ ਹਸਪੀਟਲ ਆਉਂਦੇ ਤੇ ਹਸਪੀਟਲ ਵਾਲੇ ਨਾਲ ਬਿਲਕੁਲ ਉਹ ਗੱਲ ਕਰਕੇ ਰਾਜ਼ੀ ਨਹੀਂ ਸੀ। ਉਹ ਕਹਿ ਰਹੇ ਸੀ, ਨਹੀਂ, ਮੈਨੂੰ ਇਸ ਤਰ੍ਹਾਂ ਛੱਡ ਦਿਓ, ਮੈਂ ਕਿਸੇ ਦੀ ਗੱਲ ਸੁਣ ਨਹੀਂ ਰਹੇ ਸੀ। ਫਿਰ ਅਸੀਂ ਕੋਸ਼ਿਸ਼ ਕੀਤੀ, ਤੁਹਾਡੇ ਤੱਕ ਵੀਡੀਓ ਪਹੁੰਚਾਈ। ਉਸ ਵੀਡੀਓ ਦੇ ਕਰਕੇ ਹੀ ਅ, ਉਹ Hond channel ਤੇ ਜਿਹੜੀ ਵੀਡੀਓ 'ਚ ਅਸੀਂ ਕੀਤੀ, ਅਪੀਲ ਕੀਤੀ, ਉਹਨਾਂ ਦੇ ਹਸਬੰਡ ਉਹਨਾਂ ਨੂੰ ਲੱਭ ਰਹੇ ਸੀ ਤੇ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਇਹ ਵੀਡੀਓ ਜਿਹੜੀ ਹੈ ਤੁਹਾਡੀ ਵਾਈਫ ਦੀ ਅਸੀਂ ਉਸ ਹਸਪੀਟਲ 'ਚ ਦੇਖਿਆ ਤੇ ਤੁਸੀਂ ਇੱਥੇ ਆਓ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਕਰਕੇ ਉਹਨਾਂ ਦੇ ਹਸਬੰਡ ਆਏ, ਉਹ ਹਸਬੰਡ ਉਹਨਾਂ ਨੂੰ ਨਾਲ ਲੈ ਕੇ ਜਿਹੜੇ ਇੱਥੋਂ ਹੁਣੇ ਗਏ ਹਨ। ਸੋ ਅ, ਪੁਲਿਸ ਵੀ ਜਿਹੜੀ ਪੁ- ਕਿਉਂਕਿ ਇੱਕ ਕਾਨੂੰਨੀ ਕਾਰਵਾਈ ਵੀ ਬਣਦੀ ਸੀ, ਫੈਮਿਲੀ ਦਾ ਹੋਣਾ ਜਾਂ ਪੁਲਿਸ ਦੇ ਸਾਹਮਣੇ ਉਹਨਾਂ ਨੂੰ ਅਸੀਂ ਹੈਂਡਓਵਰ ਕਰਨਾ ਸੀ। ਸੋ ਜਿਹੜੀ ਪੁਲਿਸ ਆ ਕੇ ਗਾਂਧੀ ਨਗਰ ਪੁਲਿਸ ਸਟੇਸ਼ਨ ਤੋਂ ਟੀਮ ਵੀ ਆਈ, ਔਰ ਇਹ ਜਿੰਨੇ ਲੋਕ ਮੇਰੇ ਨਾਲ ਖੜੇ ਨੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਸਵੇਰੇ ਤੋਂ ਲੈ ਕੇ ਹੁਣ ਤੱਕ ਤਕਰੀਬਨ ਮੈਂ ਕਹਿ ਰਿਹਾ ਸਾਢੇ ਅੱਠ ਤੋਂ ਹੁਣ ਤੱਕ ਜਿਹੜਾ ਤੁਸੀਂ ਦੇਖ ਰਹੇ ਹੋ, ਲਗਾਤਾਰ ਅਸੀਂ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਅਸੀਂ ਘਰ ਪਹੁੰਚਾਈਏ, ਕਨਵਿੰਸ ਕਰੀਏ, ਸਮਝਾਈਏ, ਕਾਉਂਸਲਿੰਗ ਕਰਕੇ ਕਿਸੇ ਤਰੀਕੇ ਨਾਲ, ਪਰ ਉਹ ਮਾਤਾ ਜੀ ਬਿਲਕੁਲ ਕਿਸੇ ਦੀ ਗੱਲ ਨਹੀਂ ਸਮਝ ਰਹੇ ਸੀ। ਉਹਨਾਂ ਨੂੰ ਖਾਣਾ ਵੀ ਖਿਲਾਇਆ, ਉਹਨਾਂ ਨੂੰ ਅ, ਜੋ ਜ਼ਰੂਰਤ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਟੈਸਟ ਕਰਾ ਦਿਓ, ਉਹਨਾਂ ਨੇ ਉਹ ਵੀ ਕਰਵਾਏ ਉਹਨਾਂ ਦੇ ਕਹਿਣ ਦੇ ਮੁਤਾਬਕ, ਤੇ ਉਹਨਾਂ ਨੂੰ ਬਾਅਦ 'ਚ ਨਵਾ ਕੇ ਬਿਲਕੁਲ ਸਾਫ਼ ਸੁਥਰੇ ਕੱਪੜੇ ਹੋਰ ਉਹਨਾਂ ਨੇ ਕਰਕੇ, ਪਰ ਇਹਨਾਂ ਨੂੰ ਅਸੀਂ ਘਰ ਪਹੁੰਚਾਈਏ, ਪਰ ਉਹਨਾਂ ਨੇ ਆਪਣਾ ਘਰ ਦਾ ਠਿਕਾਣਾ ਨਹੀਂ ਦੱਸਿਆ। ਪਰ ਤੁਹਾਡੇ ਸਾਰਿਆਂ ਦੇ ਸਹਿਯੋਗ ਕਰਕੇ ਉਹਨਾਂ ਦੇ ਹਸਬੰਡ ਆਉਂਦੇ ਹਨ ਔਰ ਉਹਨਾਂ ਨਾਲ ਉਹ ਹੁਣੇ ਇੱਥੋਂ ਗਏ ਹਨ। ਅਸੀਂ ਉਹ ਵੀਡੀਓ ਨਹੀਂ ਆਪ ਜੀ ਨਾਲ ਸਾਂਝੀ ਕੀਤੀ। ਉਹ ਠੀਕ ਹੈ, ਸਾਡਾ ਜਿਹੜਾ ਮਕਸਦ ਸੀ ਉਹ ਪੂਰਾ ਹੋ ਗਿਆ। ਉਹਨਾਂ ਨੂੰ ਅਸੀਂ ਘਰ ਅ, ਦੇ ਵਾਸਤੇ ਅਸੀਂ ਜ਼ਰੂਰ ਉਹਨਾਂ ਨੂੰ ਭੇਜ ਦਿੱਤਾ ਹੈ। ਸੋ ਗਗਨ ਵੀਰ ਹਨ, ਵੀਰ ਜਗਪਾਲ ਸਿੰਘ ਜੀ ਹਨ ਔਰ ਗੁਰਦੁਆਰਾ ਗੁ- ਸ਼੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕ ਨਗਰ ਦੇ ਮੁੱਖ ਸੇਵਾਦਾਰ ਔਰ ਸਿੰਬਲ ਨੌਜਵਾਨ ਸਭਾ ਤੋਂ ਸਾਡੇ ਨਾਲ ਵੀਰ ਜੀ ਹਨ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਵੀਰ ਜੀ ਜ਼ਰੂਰ ਅਸੀਂ ਸ਼ੁਕਰੀਆ ਕਰਦੇ ਸਾਰੀ ਸਾਰਿਆਂ ਦਾ ਧੰਨਵਾਦ ਕਰ ਦਈਏ ਕਿ ਉਹ ਆਪਣੇ ਘਰ ਚਲੇ ਗਏ ਹਨ। ਬਾਕੀ ਹੁਣ ਪਰਿਵਾਰ ਦਾ ਕੰਮ ਹੈ ਉਹਨਾਂ ਨੂੰ ਸਾਂਭਣਾ, ਸਾਡਾ ਫਰਜ਼ ਸੀ ਪਰਿਵਾਰ ਨਾਲ ਉਹਨਾਂ ਨੂੰ ਮਿਲਾਉਣਾ।
ਬਿਲਕੁਲ ਬਿਲਕੁਲ ਬੇਅੰਤ ਵੀਰ ਜੀ, ਅ, ਜਿਸ ਤਰ੍ਹਾਂ ਤੁਸੀਂ ਸਾਰੇ ਸਵੇਰੇ ਤੋਂ ਇੱਕ ਅ, ਇੱਥੇ ਭੁੱਖੇ ਪਿਆਸੇ ਸੀ, ਅ, ਸਾਰੇ ਇੱਥੇ ਅ, ਜੁੜੇ ਹੋਏ ਹਾਂ। ਸਿਰਫ ਸਾਨੂੰ ਪਰੇਸ਼ਾਨੀ ਸੀ ਕਿ ਮਾਤਾ ਜੀ ਕਿਸੇ ਨਾ ਕਿਸੇ ਤਰੀਕੇ ਆਪਣੇ ਘਰ ਠਿਕਾਣੇ ਤੇ ਪਹੁੰਚ ਜਾਣ। ਹੋਂਦ ਮੀਡੀਆ ਦਾ ਸਦਕਾ ਵੀਡੀਓ ਜਿਸ ਤਰ੍ਹਾਂ ਹੀ ਲੋਕਾਂ ਤੱਕ ਪਹੁੰਚੀ ਤੇ ਸਾਨੂੰ ਉਹਨਾਂ ਦਾ ਕਨੈਕਟ ਮਿਲਿਆ, ਤੇ ਹੁਣ ਉਹਨਾਂ ਦੇ ਹਸਬੈਂਡ ਜਿਸ ਤਰ੍ਹਾਂ ਉਹਨਾਂ ਨੂੰ ਵਾਪਸ ਲੈ ਕੇ ਗਏ ਨੇ, ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਅਰਦਾਸ ਕਰਦੇ ਹਾਂ ਕਿ ਜੋ ਵੀ ਉਹਨਾਂ ਦੀ ਮਾਨਸਿਕ ਹਾਲਤ ਹੈ, ਜੋ ਕਿ ਥੋੜ੍ਹੀ ਸਟੇਬਲ ਨਹੀਂ ਲੱਗ ਰਹੀ ਸੀ, ਉਹ ਆਪਣਾ ਫਰਦਰ ਇਲਾਜ ਕਰਾਉਣਗੇ ਤੇ ਆਪਣੇ ਘਰ 'ਚ ਠੀਕ ਰਹਿਣਗੇ।
ਜੀ। ਸੋ ਵੀਰ ਜੀ ਅ, ਜ਼ਰੂਰ ਅ, ਕਾਫੀ ਕੋਸ਼ਿਸ਼ ਤੁਸੀਂ ਵੀ ਕੀਤੀ ਔਰ ਅ, ਕਿਤੇ ਤੁਸੀਂ ਇਹ ਤੁਸੀਂ ਬੜੇ ਜ਼ੋਰ ਦੇ ਕੇ ਪਰਿਵਾਰ ਨੂੰ ਇਹ ਵੀ ਕਿਹਾ ਹੈ ਕਿ ਚਲੋ ਸਾਡਾ ਜਿਹੜਾ ਫਰਜ਼ ਸੀ ਅਸੀਂ ਨਿਭਾਤਾ, ਹੁਣ ਅੱਗੇ ਤੁਸੀਂ ਅ, ਇਹਨੂੰ ਲਾਈਟਲੀ ਨਾ ਲਿਓ, ਇਹਨਾਂ ਨੂੰ ਇਹ ਨਾ ਕਿ ਫਿਰ ਕਿਤੇ ਰਾਹ 'ਚ ਤੁਰਦੇ ਫਿਰਦੇ ਨਜ਼ਰ ਆਉਣ। ਜਿਹੜਾ ਇਹਨਾਂ ਦਾ ਬਣਦਾ ਇਲਾਜ ਹੈ, ਜੋ ਸਾਡਾ ਸਹਿਯੋਗ ਹੈ, ਤੁਸੀਂ ਇਹ ਵੀ ਕਿਹਾ ਕਿ ਸਾਨੂੰ ਦੱਸੋ, ਪਰ ਇਹਨਾਂ ਨੂੰ ਫਿਲਹਾਲ ਆਪਣੇ ਘਰ ਤੋਂ ਬਾਹਰ ਨਾ ਜਾਣ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਿਆਨ ਜੀ ਆਪ ਜੀ ਨੇ ਸਾਰਾ ਵਿਸਤਾਰ ਦੱਸਿਆ, ਪਹਿਲੇ ਵੀ ਆਪ ਜੀ ਜਿਸਲੇ ਲਾਈਵ ਹੋਏ ਸੀ ਸਾਰਾ ਦੱਸਿਆ ਸੀ। ਆਪ ਜੀ ਨੇ ਜਿਹੜਾ ਵੱਡਾ ਸਭ ਤੋਂ ਵੱਡਾ ਯੋਗਦਾਨ, ਆਪ ਜੀ ਦਾ ਕ੍ਰੈਡਿਟ ਸਭ ਤੋਂ ਵੱਡਾ ਤੁਹਾਨੂੰ ਜ਼ਿਆਦਾ ਜਾਂਦਾ ਕਿ ਆਪ ਜੀ ਨੇ ਜਿਹੜਾ ਅੱਗੇ ਵੀ ਸੇਵਾਵਾਂ ਕਰਦੇ ਹੋ, ਉਸੇ ਸੇਵਾਵਾਂ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਆਪ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ, ਉਸ ਉਪਰਾਲੇ ਦੀ ਸਦਕਾ ਹੀ ਉਹਨਾਂ ਦੇ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਉਹਨਾਂ ਦੇ ਹਸਬੰਡ ਨੇ ਕਿਤੇ ਕਿਸੇ ਨੇ ਉਹਨਾਂ ਨੂੰ ਇਨਫਾਰਮ ਕੀਤਾ ਕਿ ਬਈ ਹੋਂਦ ਡਿਜੀਟਲ ਮੀਡੀਆ ਦੇ ਉੱਪਰ ਇਹ ਆ ਰਿਹਾ ਤੇ ਤੁਹਾਡੇ ਵਾਈਫ ਨੇ ਤੇ ਜਰਾ ਚੈੱਕ ਕਰੋ, ਉਹਨਾਂ ਨੇ ਦੇਖਿਆ, ਦੇਖਣ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਹੁਣ ਉਹ ਆ ਕੇ ਇੱਥੇ ਉਹਨਾਂ ਨੂੰ ਲੈ ਗਏ ਨੇ। ਸੋ ਅਸੀਂ ਅਰਦਾਸ ਕਰਦੇ ਹਾਂ ਅਕਾਲ ਪੁਰਖ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ, ਕਿ ਉਹਨਾਂ ਨੂੰ ਜੋ ਵੀ ਉਹਨਾਂ ਦਾ ਰੋਗ ਹੈ, ਉਹ ਜਿਸ ਤਰ੍ਹਾਂ ਵੀ ਹੋਵੇ ਠੀਕ ਹੋਣ ਤੇ ਉਹ ਆਪਣੇ ਘਰ ਦੇ ਪਰਿਵਾਰ 'ਚ ਉਹਨਾਂ ਦੇ ਬੱਚੇ ਨੇ, ਕ- ਉਹਨਾਂ ਦਾ ਹਸਬੰਡ ਆਇਆ ਸੀ, ਆਪਣੇ ਘਰ ਘਰ 'ਚ ਸੁੱਖ ਸ਼ਾਂਤੀ ਨਾਲ ਰਵਣ। ਤੇ ਉਹਨਾਂ ਨੂੰ ਵੀ ਅਸੀਂ ਸਭ, ਅ, ਉਹਨਾਂ ਨੂੰ ਵੀ ਕਿਹਾ ਕਿ ਸਾਡੀ ਜਿੱਥੇ ਵੀ ਸੇਵਾ ਦੀ ਲੋੜ ਹੋਵੇਗੀ, ਕਿਸੇ ਕਿਸਮ ਦੇ ਇਲਾਜ ਵਾਸਤੇ ਕੋਈ ਦਵਾਈ ਚਾਹੀਦੀ ਹੈ, ਕੋਈ ਕਿਤੇ ਐਡਮਿਟ ਕਰਵਾਉਣਾ, ਤੇ ਅਸੀਂ ਬਿਲਕੁਲ ਅਸੀਂ ਹਾਜ਼ਰ ਹਾਂ। ਜੋ ਵੀ ਸਾਡੇ ਕੋਲ ਸੇਵਾ ਬਣਦੀ ਹੋਏਗੀ ਅਸੀਂ ਕਰਾਂਗੇ। ਸੋ ਆਪ ਜੀ ਸਾਰਿਆਂ ਨੂੰ ਦੱਸੀਏ ਕਿ ਬਜ਼ੁਰਗਾਂ ਦਾ ਥੋੜ੍ਹਾ ਜਿਹਾ ਧਿਆਨ ਰੱਖੋ, ਬਾਹਰ ਨਿਕਲਦੇ ਨੇ ਜਿਹੜੇ, ਤਾਂ ਜੇ ਇਹੋ ਜਿਹੀ ਅੱਜਕੱਲ੍ਹ ਕਈ ਕਿਸਮ ਦੀਆਂ ਵਾਰਦਾਤਾਂ ਆਪ ਜੀ ਸਾਰੇ ਸੋਸ਼ਲ ਮੀਡੀਆ ਤੇ ਤਕਰੀਬਨ ਦੇਖਦੇ ਹੀ ਰਹਿੰਦੇ ਹੋ। ਸੋ ਥੋੜ੍ਹਾ ਜਿਹਾ ਇਹਤਿਆਤ ਕਰਨ ਦੀ ਜ਼ਰੂਰਤ ਹੈ। ਜਿਹੜੇ ਇਹੋ ਜਿਹੇ ਮੈਂਟਲੀ ਡਿਸਟਰਬ ਜਿਹੜੇ ਅ, ਬਜ਼ੁਰਗ ਨੇ ਜਿਹੜੇ, ਉਹਨਾਂ ਦਾ ਖਾਸ ਕਰਕੇ ਧਿਆਨ ਰੱਖਣ ਦੀ ਬੜੀ ਜ਼ਰੂਰਤ ਹੈ। ਸੋ ਮੈਂ ਇੱਕ ਵਾਰੀ ਹੋਰ ਬੇਅੰਤ ਜੀ ਆਪ ਜੀ ਦਾ, ਓਂਕਾਰ ਜੀ ਦਾ, ਆਪ ਜੀ ਸਾਰਿਆਂ ਦਾ ਧੰਨਵਾਦ। ਗਗਨ ਜੀ ਸਵੇਰੇ ਦੇ ਲੱਗੇ ਦੇ ਨੇ, ਸਾਰੇ ਸਿੰਬਲ ਤੋਂ ਵੀਰ ਜੀ ਆਏ ਨੇ, ਸੋਮਨਾਥ ਵੀਰ ਜੀ, ਸਾਰਿਆਂ ਦੇ ਉਪਰਾਲੇ ਸਦਕਾ ਸਹਿਯੋਗ ਨਾਲ ਹੀ ਜਿਤਨੇ ਵੀ ਕੋਈ ਕਾਰਜ ਹੁੰਦੇ ਨੇ ਉਹ ਸਿਰੇ ਚੜ੍ਹਦੇ ਨੇ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਸੇਵਾਵਾਂ ਕਰਦੇ ਹੋ। ਉਹ ਆਪ ਜੀ ਦੀ ਸੇਵਾਵਾਂ ਨੂੰ ਹੀ ਰੱਬ ਨੇ ਫਲ ਲਾਇਆ ਕਿ ਜਿਹੜਾ ਇਹ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਮਿਲ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਅ, ਵੀਰ ਸੋਮ ਸੋਮਨਾਥ ਸਿੰਘ ਜੀ, ਅ, ਜੋ ਮੁੱਖ ਸੇਵਾਦਾਰ ਗੁਰੂ ਨਾਨਕ ਨਗਰ ਗੁਰਦੁਆਰਾ ਸਾਹਿਬ ਤੋਂ, ਇਹਨਾਂ ਦੀ ਵੀ ਅ, ਜਿਹੜੇ ਸੇਵਾਦਾਰ ਹਨ, ਲਗਾਤਾਰ ਸਵੇਰੇ ਵੀ ਲੰਗਰ ਦਾ ਪ੍ਰਬੰਧ, ਜਾਂ ਹਾਲਾਂਕਿ ਇਹ ਕੋਈ ਬੜਾ ਵੱਡਾ ਮਸਲਾ ਨਹੀਂ ਸੀ ਲੰਗਰ ਦਾ। ਗੱਲ ਇਹ ਕਿ ਚਲੋ ਇ- ਇਸ ਚੀਜ਼ ਨੂੰ, ਉਸ ਚੀਜ਼ ਦੀ ਅਹਿਮੀਅਤ ਸਮਝਣਾ, ਉਸ ਸਮੇਂ ਨੂੰ ਸਮਝਣਾ ਕਿ ਇਸ ਵਕਤ ਸਾਡੀ ਲੋੜ ਹੈ ਤਾਂ ਅਸੀਂ ਉਸ ਬੰਦੇ ਨਾਲ, ਉਸ ਸ਼ਖਸ ਨਾਲ ਅਸੀਂ ਖੜੇ ਹੋਈਏ। ਸੋ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵੀਰ ਜੀ, ਕੁਝ ਕਹਿਣਾ ਚਾਹੋਗੇ ਤੁਸੀਂ?
ਰਵਿੰਦਰ ਕੌਰ ਉਹਨਾਂ ਦਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬੇਅੰਤ ਜੀ ਆਪ ਜੀ ਦਾ ਤੇ ਵੀਰ ਓਂਕਾਰ ਸਿੰਘ ਜੀ ਦਾ ਬੜੇ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਤੁਸੀਂ ਸਮਾਂ ਸਿਰ ਪਹੁੰਚ ਕੇ ਇਸ ਖਬਰ ਨੂੰ ਸਾਰਾ ਸਾਰੀ ਸੰਗਤਾਂ ਨੂੰ ਜਨਤਕ ਕੀਤਾ ਤੇ ਆਪ ਜੀ ਦੇ ਵੱਡੇ ਸਹਿਯੋਗ ਦੇ ਨਾਲ ਇਹ ਸਾਰਾ ਕਾਰਜ ਜਿਹੜਾ ਹੈ, ਜਿਹੜਾ ਮਾਤਾ ਜੀ ਮਿਸ ਹੋਏ ਦੇ ਸੀ, ਗੁਰਦੁਆਰਾ ਹਸਪੀਟਲ ਤੋਂ ਗੁਰਦੁਆਰਾ ਸਾਹਿਬ ਆਏ, ਗੁਰਦੁਆਰਾ ਸਾਹਿਬ ਤੋਂ ਅਸੀਂ ਇਹਨਾਂ ਨੂੰ ਹਸਪੀਟਲ ਲਿਆਂਦਾ ਤੇ ਸਾਰਾ ਅਸੀਂ ਪੁਲਿਸ ਦੀ ਸਹਿਯੋਗ ਨਾਲ ਲਾਸਟ ਵਿੱਚ ਇਹਨਾਂ ਨੂੰ ਅਸੀਂ ਇਹਨਾਂ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ। ਤੇ ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹਾਂਗਾ ਸਾਡੇ ਇਸ ਗੁਰਦ ਸਥਾਨਕ ਗੁਰਦੁਆਰਾ ਸਾਹਿਬ ਦੇ ਇਸਤਰੀ ਸਤਸੰਗ ਦੇ ਪ੍ਰਧਾਨ ਸਰਦਾਰਨੀ ਬਲਵਿੰਦਰ ਕੌਰ ਉਹਨਾਂ ਦਾ, ਜਿਨ੍ਹਾਂ ਨੇ ਇਮੀਡੀਏਟਲੀ ਆਪਣਾ ਸਾਰੇ ਕੱਪੜੇ ਆਪਣੇ ਨਵੇਂ ਕ- ਕੱਢ ਕੇ ਤੇ ਇਹਨਾਂ ਨੂੰ ਚੇਂਜ ਕਰਾ ਕੇ, ਨੁਹਾ ਧੁਆ ਕੇ ਤੇ ਇਹਨਾਂ ਨੂੰ ਪਰਿਵਾਰ ਦੇ, ਇਹਨਾਂ ਦੇ ਹਸਬੈਂਡ ਦੇ, ਬੱਚਿਆਂ ਦੇ ਹਵਾਲੇ ਕਰ ਦਿੱਤਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਕੀ ਫਤਿਹ। ਤੋਂ ਉੱਥੇ ਹੀ ਅ, ਮੈਂ ਫਿਰ ਦੱਸ ਰਿਹਾ, ਸਮੇਂ ਦਾ ਦਸਵੰਧ ਜਿਹੜਾ ਸਭ ਤੋਂ ਮੈਂ ਇਹਦੀ ਕੀਮਤ ਹੈ, ਮੈਂ ਕਹਿ ਸਕਦਾ, ਅਗਰ ਤੁਸੀਂ ਸਮੇਂ ਦਾ ਦਸਵੰਧ ਕੱਢਦੇ ਹੋ ਤੇ ਉਹ ਬ- ਬਾਕੀ ਸਾਰੀ ਚੀਜ਼ਾਂ ਪਿੱਛੇ ਰਹਿ ਜਾਂਦੀਆਂ ਨੇ। ਸੋ ਸਵੇਰੇ ਤੋਂ ਲੈ ਕੇ ਹੁਣ ਤੱਕ ਆਪਣੇ ਰੁਝੇਵੇਂ ਕੰਮ ਛੱਡ ਕੇ, ਇਹਨਾਂ ਦਾ ਵੀ ਕੋਈ ਆਪਣੀ ਕਿਰਤ ਹੈ, ਜੌਬ ਹੋਏਗੀ, ਅ, ਵੀਰ ਜਗਪਾਲ ਸਿੰਘ ਇਹਨਾਂ ਦਾ ਵੀ ਆਪਣਾ ਕੰਮ ਕਿਰਤ ਹੈ ਜਾਂ ਬਿਜ਼ਨਸ ਹੈ, ਜਾਂ ਵੀਰ ਜੀ ਦੀ ਵੀ ਆਪਣੇ ਅ, ਇਸ ਹਸਪੀਟਲ 'ਚ ਆਪਣੀ ਸੇਵਾਵਾਂ ਹਨ, ਤੇ ਹਰ ਕੋਈ ਆਪਣਾ ਆਪਣਾ ਕੰਮ ਛੱਡ ਕੇ ਸਵੇਰੇ ਤੋਂ ਹੁਣ ਤੱਕ ਸਿਰਫ ਇਹੀ ਸੋਚ ਸੀ ਕਿ ਅਸੀਂ ਇਹ ਮਾਤਾ ਜੀ ਨੂੰ ਅਸੀਂ ਰਾਹ ਨਹੀਂ ਛੱਡਣਾ। ਮਾਤਾ ਜੀ ਸ਼ਾਇਦ ਨਾ ਸਾਡੇ ਨਾਲ ਬਹੁਤ ਗੁੱਸਾ ਕੀਤਾ, ਸਾਡੇ ਨਾਲ ਲੜੇ ਵੀ ਹੋਣਗੇ ਕਿ ਤੁਸੀਂ ਮੈਨੂੰ ਇੱਥੇ ਕਿਉਂ ਬਿਠਾਇਆ, ਤੁਸੀਂ ਕਿਉਂ ਬਿਠਾਇਆ, ਪਰ ਜਿਹੜਾ ਸਾਨੂੰ ਪਤਾ ਸੀ ਕਿ ਅਗਰ ਉਹ ਬਾਹਰ ਜਾਣਗੇ, ਕੋਈ ਗੱਡੀ ਵਾਲਾ ਹਿੱਟ ਕਰ ਜਾਏਗਾ, ਕੋਈ ਜਾਨਵਰ ਨਾ ਕੋਈ ਇਹਨਾਂ ਨੂੰ ਕੋਈ, ਤੁਸੀਂ ਆਪ ਸਮਝਦੇ ਹੋ ਕਿ ਇੱਕ ਅ, ਬਜ਼ੁਰਗ ਦਾ ਰੋ- ਰਾਹ 'ਚ ਰੋਡ 'ਚ ਟੁਰਨਾ ਜਾਂ ਖੜੇ ਹੋਣਾ ਕਿੰਨਾ ਔਖਾ ਅੱਜ ਦੇ ਵਕਤ 'ਚ, ਕਿੰਨੀ ਟ੍ਰੈਫਿਕ ਹੁੰਦੀ ਹੈ। ਸੋ ਅ, ਵੀਰ ਜੀ, ਆਪ ਜੀ ਵੀ ਸਵੇਰੇ ਦੇ ਸਾਡੇ ਨਾਲ ਹੁਣ ਤੱਕ ਖੜੇ ਹੋ, ਤੁਸੀਂ ਵੀ ਅਪੀਲ ਕੀਤੀ, ਤੇ ਜ਼ਰੂਰ ਮੈਂ ਚਾਹਾਂਗਾ ਸੰਗਤਾਂ ਦਾ ਧੰਨਵਾਦ ਕਰ ਦਿਓ, ਕਿਉਂਕਿ ਤੁਸੀਂ ਇੱਕ ਅਪੀਲ ਕੀਤੀ ਸਾਰਿਆਂ ਨੇ ਮਿਲ ਕੇ, ਤੇ ਕਿਸੇ ਨੇ ਇਹਨਾਂ ਦੇ ਹਸਬੰਡ ਨੂੰ ਕਨੈਕਟ ਕਿਹਾ ਕਿ Hond channel ਤੇ ਵੀਡੀਓ ਦੇਖੀ ਹੈ, ਤੁਸੀਂ ਉੱਥੇ ਜਾ ਕੇ ਗੁਰੂ ਨਾਨਕ ਮਿਸ਼ਨ ਹਸਪੀਟਲ ਤੋਂ ਜਾ ਕੇ ਉਹਨਾਂ ਨੂੰ ਮਿਲੋ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਹੈ ਪਹਿਲੇ ਉਹਨਾਂ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਇਹ ਵੀਡੀਓ ਸ਼ੇਅਰ ਕਰਕੇ ਔਰ ਇਹਨਾਂ ਦੇ ਘਰ ਤੱਕ ਪਹੁੰਚਾਈ, ਜਿ- ਜਿਸ ਕਾਰਨ ਇਹਨਾਂ ਦੇ ਹਸਬੰਡ ਉਹਨਾਂ ਨੂੰ ਲੱਭਦੇ ਲੱਭਦੇ ਉਹ ਇੱਥੇ ਹਸਪੀਟਲ ਤੇ ਆ ਗਏ। ਸਾਡੀ ਇਹੀ ਬੇਨਤੀ ਕਿ ਜੋ ਇਦਾਂ ਦੇ ਬਜ਼ੁਰਗ ਹਨ, ਉਹਨਾਂ ਨੂੰ ਘਰੋਂ ਕੋਸ਼ਿਸ਼ ਕਰੋ ਕਿ ਨਾ ਨਿਕਲਣ ਦਿਓ ਔਰ ਉਹਨਾਂ ਦਾ ਵਧੀਆ ਤਰੀਕੇ ਨਾਲ ਅੱਛੇ ਡਾਕਟਰਾਂ ਨੂੰ ਦੇਖ ਕੇ ਇਲਾਜ ਕਰਾਓ, ਕਿਉਂਕਿ ਬਹੁਤ ਟੈਨਸ਼ਨ ਹੋ ਜਾਂਦੀ ਹੈ। ਸਾਨੂੰ ਕੋਈ ਪਤਾ ਨਹੀਂ ਸੀ ਕਿੱਥੋਂ ਆਏ ਹਨ, ਕਿਉਂਕਿ ਜੋ ਗੱਲਾਂ ਕਰ ਰਹੇ ਸੀ ਕੁਝ ਸਮਝ ਵੀ ਨਹੀਂ ਚੱਲ ਰਹੀ, ਸਿਰਫ ਮੇਨ ਮੇਨ ਪੁਆਇੰਟ ਦੱਸ, ਕਦੀ ਸਿੰਬਲ ਕਹਿ ਰਹੇ, ਨਗਰੋਟਾ ਕਹਿ ਰਹੇ ਸਨ। ਇਦਾਂ ਹੀ ਹਿੰਟ ਕਰਦੇ ਕਰਦੇ ਉਹਨਾਂ ਦੇ ਪਰਿਵਾਰ ਤੱਕ ਥੋੜ੍ਹਾ ਜਿਹਾ ਰਾਬਤਾ ਬਣ ਗਿਆ, ਜਿਸ ਕਰਕੇ ਉਹ ਸਾਡੇ ਪਾਸ ਪਹੁੰਚ ਚੁੱਕੇ ਹਨ। ਕਿਰਪਾ ਕਰਕੇ ਆਪਣੇ ਬਜ਼ੁਰਗਾਂ ਦਾ ਧਿਆਨ ਰੱਖੋ, ਉਹਨਾਂ ਨੂੰ ਆਪਣੇ ਘਰ ਰੱਖੋ ਔਰ ਇਲਾਜ ਕਰਵਾਓ, ਉਹਨਾਂ ਦੀ ਸੇਵਾ ਕਰੋ, ਨਾ ਕਿ ਉਹਨਾਂ ਨੂੰ ਘਰੋਂ ਇੱਦਾਂ ਛੱਡ ਦਿਓ ਕਿ ਰੋਡ 'ਤੇ ਨਿਕਲ ਜਾਣ, ਕੋਈ ਦੁਰਘਟਨਾ ਹੋ ਜਾਏ, ਉਹ ਚੀਜ਼ ਬਹੁਤ ਮਾੜੀ ਹੈ। ਇਸ ਕਰਕੇ ਅਸੀਂ Hond channel ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਲਾਈਵ ਚਲਾਇਆ ਅਤੇ ਉਹ ਮਾਤਾ ਜੀ ਹੁਣ ਹਸਬੈਂਡ ਦੇ ਨਾਲ ਆਪਣੇ ਘਰ ਨੂੰ ਚਲੇ ਗਏ ਹਨ। ਬਹੁਤ ਬਹੁਤ ਧੰਨਵਾਦ।
ਸੋ ਸੋ ਆਪ ਸਾਰਿਆਂ ਦਾ ਧੰਨਵਾਦ। ਫਿਰ ਮੈਂ ਦੱਸ ਦਿੰਦਾ, ਉਹ ਮਾਤਾ ਜੀ ਬਿਲਕੁਲ ਉਸ ਹੱਕ 'ਚ ਨਹੀਂ ਹਨ ਕਿ ਮੈਂ ਇੱਥੋਂ ਜਾਣਾ ਚਾਹੁੰਦੀ ਹਾਂ। ਉਹ ਕਹਿੰਦੇ ਸੀ ਮੈਂ ਬਾਹਰ ਹੀ ਰਹਿਣਾ ਹੈ। ਸਾਡਾ ਫਰਜ਼ ਸੀ ਕਿ ਉਹਨਾਂ ਦੇ ਆਪਣੇ ਸੇਫ ਹੈਂਡ, ਇੱਕ ਆਪਣੇ ਪਰਿਵਾਰ, ਆਪਣੇ ਪਤੀ ਤੋਂ ਬਗੈਰ ਕੋਈ ਨਹੀਂ ਹੈ। ਅਸੀਂ ਉਹਨਾਂ ਨੂੰ ਬਿਲਕੁਲ ਉਹ ਬੜਾ ਕਨਵਿੰਸ ਕਰਕੇ ਪੁਲਿਸ ਦੀ ਵੀ ਮਦਦ ਲਈ ਕਿ ਉਹ ਆਪਣੇ ਪਰਿਵਾਰ ਕੋਲ ਜਾਣ। ਹੁਣ ਤੁਸੀਂ ਸ਼ਾਇਦ ਕਹੋ ਕਿ ਇਹ ਕੱਲ੍ਹ ਫਿਰ ਸਾਨੂੰ ਨਜ਼ਰ ਆਏ ਰੋਡ ਤੇ, ਉਹਦੇ 'ਚ ਅਸੀਂ ਉਸ ਚੀਜ਼ ਦੇ ਜ਼ਿੰਮੇਵਾਰ ਨਹੀਂ ਹਾਂ। ਅਸੀਂ ਪਰਿਵਾਰ ਨੂੰ ਬਿਲਕੁਲ ਇਹ ਕਿਹਾ ਹੈ ਕਿ ਹੁਣ ਤੁਸੀਂ ਇਹਦੀ ਸਾਂਭ ਕਰਨੀ ਹੈ ਮਾਤਾ ਜੀ ਦੀ। ਹਾਂ, ਕੋਈ ਦਿੱਕਤ ਆਏਗੀ ਅਗਰ, ਜਿੱਥੇ ਸਾਡਾ ਸਹਿਯੋਗ ਹੈ, ਅਸੀਂ ਫਿਰ ਕਰਾਂਗੇ। ਫਿਲਹਾਲ ਜਿਹੜਾ ਆਪਣਾ ਸਾਡਾ ਜਿਹੜਾ ਫਰਜ਼ ਬਣਦਾ ਸੀ, ਔਰ ਜਿਹੜੀ ਪਿੱਛੇ ਉਹ ਟੀਮ ਭੈਣਾਂ ਦੇਖ ਰਹੇ ਹੋ ਤੁਸੀਂ ਗੁਰੂ ਨਾਨਕ ਮਿਸ਼ਨ ਹਸਪੀਟਲ ਦੀ, ਇਹ ਭੈਣਾਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਸਵੇਰੇ ਤੋਂ ਹੀ ਜਿੰਨਾ ਸ਼ੋਰ ਇਸ ਹਸਪੀਟਲ 'ਚ ਸੀ, ਉਹਨਾਂ ਨੇ ਫਿਰ ਵੀ ਆਪਣਾ ਕੰਮ ਬਖੂਬੀ ਨਿਭਾਇਆ ਔਰ ਉਸ ਮਾਤਾ ਜੀ ਨੂੰ ਵੀ ਸਾਂਭਿਆ ਕਿ ਮਾਤਾ ਜੀ, ਅਸੀਂ ਤੁਹਾਡੀ ਬੇਟੀਆਂ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਸਾ- ਸਾਨੂੰ ਦੱਸੋ। ਪਰ ਉਹ ਮਾਤਾ ਜੀ ਕਿਸੇ ਦੀ ਸੁਣ ਨਹੀਂ ਰਹੇ ਸੀ। ਉਹ ਕਹਿੰਦੇ ਸੀ ਜੋ ਮੈਂ ਕਹਿ ਰਹੀ ਹਾਂ ਉਹੀ ਸੁਣੋ, ਦੂਜੇ ਦੀ ਮੈਂ ਨਹੀਂ ਸੁਣਨੀ। ਸੋ ਆਪ ਸਾਰਿਆਂ ਦਾ ਧੰਨਵਾਦ। ਮਾਤਾ ਜੀ ਦੀ ਜੋ ਫੋਟੋ ਦੇਖ ਰਹੇ ਹੋ ਸਵੇਰੇ ਦੀ ਤੇ ਹੁਣ ਦੀ ਜਿਹੜੀ ਤੁਸੀਂ ਦੇਖ ਰਹੇ ਹੋ, ਉਹਦੇ ਬਾਅਦ ਇਸ਼ਨਾਨ ਕਰਾ ਕੇ, ਮਾਤਾ ਜੀ ਦੀ ਡਰੈਸ ਬਦਲਾ ਕੇ ਉਹਨਾਂ ਨੂੰ ਬੜੇ ਅ, ਸਤਿਕਾਰ ਨਾਲ ਉਹਨਾਂ ਨੂੰ ਇੱਥੋਂ ਅਸੀਂ ਵਾਪਸ ਭੇਜਿਆ ਹੈ। ਇਸ ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਨਾ ਔਰ ਕਮੈਂਟਸ ਰਾਹੀਂ ਆਪਣੇ ਸੁਝਾਅ ਜ਼ਰੂਰ ਤੁਸੀਂ ਦੇਣੇ ਹਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।